ਸਤਿ ਸ੍ਰੀ ਅਕਾਲ ਜੀ। ਅੱਜ ਦੀ ਸਾਂਝ ਬਹੁਤ ਖਾਸ ਹੈ, ਕਿਉਂਕਿ ਅੱਜ ਮੇਰੀ ਪਿਆਰੀ ਬੇਟੀ ਤੁਹਾਨੂੰ ਇੱਕ ਰੂਹਾਨੀ ਸ਼ਖਸੀਅਤ ਬਾਬਾ ਸ਼ੇਖ ਫਰੀਦ ਜੀ ਬਾਰੇ ਇੱਕ ਸੁੰਦਰ ਸਾਖੀ ਸੁਣਾਏਗੀ। ਬਾਬਾ ਫਰੀਦ ਜੀ ਸਾਨੂੰ ਸੱਚਾਈ, ਦਇਆ ਅਤੇ ਨਿਮਰਤਾ ਦੀ ਸਿੱਖ ਦਿੰਦੇ ਹਨ। ਇਹ ਕਹਾਣੀ ਸਿਰਫ ਮਨੋਰੰਜਨ ਲਈ ਨਹੀਂ, ਸਗੋਂ ਸਾਡੀਆਂ ਰੂਹਾਂ ਨੂੰ ਉਤਸ਼ਾਹਤ ਕਰਨ ਲਈ ਹੈ। ਆਓ ਆਪਣੇ ਮਨ ਨੂੰ ਸ਼ਾਂਤ ਕਰੀਏ ਅਤੇ ਬੇਟੀ ਦੀ ਮਿੱਠੀ ਆਵਾਜ਼ ਵਿੱਚ ਬਾਬਾ ਫਰੀਦ ਜੀ ਦੀ ਬਾਣੀ ਨੂੰ ਸੁਣੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਪੀਰਾਂ, ਫਕੀਰਾਂ, ਗੁਰੂਆਂ ਅਤੇ ਭਗਤਾਂ ਦੀ ਪਵਿੱਤਰ ਧਰਤੀ ਹੈ। ਸਮੇਂ-ਸਮੇਂ ਉੱਤੇ ਇਸ ਧਰਤੀ ਉੱਤੇ ਅਨੇਕ ਮਹਾਂਪੁਰਖਾਂ ਨੇ ਜਨਮ ਲਿਆ, ਜਿਨ੍ਹਾਂ ਨੇ ਆਪਣੀ ਸੂਝ-ਬੂਝ ਅਤੇ ਮਹਾਨ ਗੁਣਾਂ ਨਾਲ ਸਾਰੇ ਲੋਕਾਂ ਨੂੰ ਸੱਚ ਦਾ ਰਾਹ ਦਿਖਾਇਆ। ਇਨ੍ਹਾਂ ਮਹਾਨ ਸ਼ਖਸੀਅਤਾਂ ਵਿੱਚੋਂ ਇੱਕ ਸਨ ਬਾਬਾ ਫਰੀਦ ਜੀ। ਅੱਜ ਅਸੀਂ ਤੁਹਾਨੂੰ ਬਾਬਾ ਫਰੀਦ ਜੀ ਦੇ ਜੀਵਨ ਬਾਰੇ ਦੱਸਾਂਗੇ। ਬਾਬਾ ਫਰੀਦ ਜੀ ਨੂੰ ਅਕਸਰ ਫਰੀਦ ਉਦ ਦੀਨ ਮਸੂਦ ਗੰਜ ਸ਼ਕਰ ਨਾਮ ਨਾਲ ਜਾਣਿਆ ਜਾਂਦਾ ਹੈ। ਸ਼ੇਖ ਫਰੀਦ ਜੀ ਸੂਫੀ ਲਹਿਰ ਦੇ ਇਤਿਹਾਸ ਵਿੱਚ ਸ਼੍ਰੋਮਣੀ ਨਾਮ ਬਾਬਾ ਫਰੀਦ ਜੀ ਦਾ ਹੈ। ਉਹਨਾਂ ਦਾ ਜਨਮ ਪਿੰਡ ਖੋਤਵਾਲ, ਜ਼ਿਲ੍ਹਾ ਮੁਲਤਾਨ, ਪਾਕਿਸਤਾਨ ਵਿੱਚ ਹੋਇਆ। ਫਰੀਦ ਜੀ ਦੇ ਪਿਤਾ ਦਾ ਨਾਮ ਸ਼ੇਖ ਜਮਾਲੁਦੀਨ ਸੁਲੇਮਾਨ ਅਤੇ ਮਾਤਾ ਜੀ ਦਾ ਨਾਮ ਮਰੀਅਮ ਸੀ। ਬਾਬਾ ਫਰੀਦ ਜੀ ਦਾ ਰਹਿਣ ਸਹਿਣ ਬੜਾ ਹੀ ਸਬਰ ਸੰਤੋਖ ਅਤੇ ਗਰੀਬੀ ਵਾਲਾ ਸੀ। ਆਪ ਜੀ ਦਾ ਸੁਭਾਅ ਬੜਾ ਮਿੱਠਾ ਸੀ, ਇਸ ਲਈ ਆਪ ਜੀ ਨੂੰ ਸ਼ੱਕਰਗੰਜ ਭਾਵ ਮਿਠਾਸ ਦਾ ਖਜ਼ਾਨਾ ਕਿਹਾ ਜਾਂਦਾ ਹੈ। ਅਸੀਂ ਅਕਸਰ ਹੀ ਦੇਖਿਆ ਹੈ ਕਿ ਜਦੋਂ ਬਿਜਲੀ ਲਸ਼ਕਦੀ ਹੈ, ਉਦੋਂ ਸਾਡੇ ਬਜ਼ੁਰਗ ਸਾਨੂੰ ਬਾਬਾ ਫਰੀਦ ਜੀ ਦਾ ਨਾਮ ਲੈਣ ਲਈ ਕਹਿੰਦੇ ਹਨ। ਇੱਕ ਦਿਨ ਬਾਬਾ ਫਰੀਦ ਜੀ ਖਜ਼ਰਾ ਮੁਕਾਰਬ ਵਿੱਚ ਬੈਠੇ ਸਨ। ਬਾਹਰ ਮੱਠੀ ਮੱਠੀ ਹਵਾ ਚੱਲ ਰਹੀ ਸੀ। ਜਦੋਂ ਖੁਜ਼ਰੇ ਮੁਕਾਰਬ ਵਿੱਚੋਂ ਬਾਹਰ ਆਏ, ਆਪ ਜੀ ਨੇ ਵਜ਼ੂ ਕਰਨ ਲਈ ਲੋਟਾ ਚੁੱਕਿਆ।
ਤਾਂ ਕਹਿੰਦੇ ਹਵਾ ਥੋੜੀ ਤੇਜ਼ ਹੋਵੇ। ਹਵਾ ਤੇਜ਼ ਹੋਈ, ਬੱਦਲ ਛਾਏ ਹੋਏ ਸਨ, ਬੱਦਲ ਗੂੜ੍ਹੇ ਹੋ ਗਏ। ਜਦੋਂ ਬੱਦਲ ਗੂੜ੍ਹੇ ਹੋਏ ਤਾਂ ਅਸਮਾਨ ਵਿੱਚ ਬਿਜਲੀ ਲਸ਼ਕਣੀ ਸ਼ੁਰੂ ਹੋ ਗਈ। ਬਿਜਲੀ ਨੇ ਹੋਰ ਤੇਜ਼ ਲਸ਼ਕਣਾ ਸ਼ੁਰੂ ਕਰ ਦਿੱਤਾ ਤਾਂ ਬਾਬਾ ਜੀ ਵਜ਼ੂ ਕਰ ਰਹੇ ਹਨ। ਜਦੋਂ ਬਿਜਲੀ ਨੇ ਤੇਜ਼ ਲਸ਼ਕਣਾ ਸ਼ੁਰੂ ਕੀਤਾ, ਬਾਬਾ ਜੀ ਨੇ ਦੇਖਿਆ ਕਿ ਇਹ ਬਹੁਤ ਤੇਜ਼ ਗੜਕ ਰਹੀ ਹੈ ਅਤੇ ਉਹ ਜਿਸ ਲੋਟੇ ਵਿੱਚ ਵਜ਼ੂ ਕਰ ਰਹੇ ਸਨ, ਜਲਾਲ ਵਿੱਚ ਆ ਕੇ ਜਦ ਉੱਪਰ ਵੇਖਿਆ ਤਾਂ ਜੋ ਅਸਮਾਨ ਵਿੱਚ ਬਿਜਲੀ ਗੜਕ ਰਹੀ ਸੀ, ਉਹ ਸਾਰੀ ਉਹ ਲੋਟੇ ਵਿੱਚ ਆ ਗਈ। ਫਰੀਦ ਜੀ ਨੇ ਆਪਣੀ ਨਮਾਜ਼ ਅਦਾ ਕੀਤੀ। ਜਦੋਂ ਨਮਾਜ਼ ਤੋਂ ਫਾਰਗ ਹੋਏ ਤਾਂ ਬਾਹਰ ਆਏ। ਉਸ ਬਿਜਲੀ ਨੂੰ ਕਿਹਾ ਕਿ ਇੱਕ ਸ਼ਰਤ ਤੇ ਮੈਂ ਤੈਨੂੰ ਆਜ਼ਾਦ ਕਰਾਂਗਾ ਕਿ ਜੇ ਤੂੰ ਰੱਬ ਦੇ ਮੰਨਣ ਵਾਲੇ ਨੂੰ ਤੰਗ ਨਹੀਂ ਕਰੇਂਗੀ। ਅਤੇ ਫਿਰ ਉਸਨੇ ਸ਼ਰਤ ਮੰਨੀ ਅਤੇ ਫਿਰ ਫਰੀਦ ਜੀ ਨੇ ਕਿਹਾ ਕਿ ਜਿਹੜਾ ਤੇਰੇ ਲਸ਼ਕਣ ਤੇ ਮੇਰਾ ਨਾਮ ਲਊਗਾ, ਉਸ ਨੂੰ ਵੀ ਤੂੰ ਕੁਝ ਨਹੀਂ ਕਹੇਂਗੀ। ਉਹ ਵੀ ਸ਼ਰਤ ਬਿਜਲੀ ਨੇ ਮੰਨ ਲਈ। ਸੋ ਇਸ ਲਈ ਜਦ ਵੀ ਬਿਜਲੀ ਲਸ਼ਕਦੀ ਹੈ ਤਾਂ ਅਸੀਂ ਬਾਬਾ ਫਰੀਦ ਜੀ ਦਾ ਨਾਮ ਧਿਆਉਂਦੇ ਹਾਂ। ਇੱਕ ਵਾਰ ਦੀ ਗੱਲ ਹੈ, ਬਾਬਾ ਫਰੀਦ ਜੀ ਦੇ ਮਾਤਾ ਜੀ ਸੋਚ ਰਹੇ ਸਨ ਕਿ ਕਿਉਂ ਨਾ ਬਾਬਾ ਫਰੀਦ ਜੀ ਨੂੰ ਨਾਮ ਬਾਣੀ ਦੇ ਸਿਮਰਨ ਵਿੱਚ ਲਗਾ ਦਿੱਤਾ ਜਾਵੇ ਤਾਂ ਕਿ ਉਹ ਮਾੜੀ ਸੰਗਤ ਤੋਂ ਬਚੇ ਰਹਿਣ। ਤਾਂ ਮਾਤਾ ਜੀ ਨੇ ਬਾਬਾ ਫਰੀਦ ਜੀ ਨੂੰ ਆਖਿਆ ਕਿ ਫਰੀਦ ਜੀ, ਜੇ ਅਸੀਂ ਗੁਰੂ ਸਾਹਿਬ ਦਾ ਨਾਮ ਧਿਆਉਂਦੇ ਹਾਂ ਤਾਂ ਉਹ ਸਾਨੂੰ ਸ਼ੱਕਰ ਦਿੰਦੇ ਹਨ। ਜੇ ਅਸੀਂ ਹਰ ਰੋਜ਼ ਉਹਨਾਂ ਦਾ ਨਾਮ ਸਿਮਰਨ, ਵਾਹਿਗੁਰੂ ਦਾ ਨਾਮ ਧਿਆਉਂਦੇ ਹਾਂ ਤਾਂ ਉਹ ਸਾਨੂੰ ਹਰ ਰੋਜ਼ ਸਾਡੇ ਸਿਰਹਾਣੇ ਦੇ ਥੱਲੇ ਸ਼ੱਕਰ ਰੱਖ ਦਿੰਦੇ ਹਨ।
ਤਾਂ ਬਾਬਾ ਫਰੀਦ ਜੀ ਹਰ ਰੋਜ਼ ਨਾਮ ਸਿਮਰਨ ਪਾਠ ਕਰਦੇ ਅਤੇ ਮਾਤਾ ਜੀ ਉਹਨਾਂ ਦੇ ਸਿਰਹਾਣੇ ਦੇ ਥੱਲੇ ਸ਼ੱਕਰ ਰੱਖ ਦਿੰਦੇ। ਇੰਜ ਹੀ ਬਾਬਾ ਫਰੀਦ ਜੀ ਹਰ ਰੋਜ਼ ਪਾਠ ਕਰਦੇ ਰਹਿੰਦੇ ਅਤੇ ਮਾਤਾ ਜੀ ਉਹਨਾਂ ਦੇ ਸਿਰਹਾਣੇ ਦੇ ਥੱਲੇ ਸ਼ੱਕਰ ਰੱਖ ਦਿਆ ਕਰਦੇ। ਇੱਕ ਦਿਨ ਉਹ ਸ਼ੱਕਰ ਰੱਖਣਾ ਭੁੱਲ ਗਏ। ਉਹਨਾਂ ਨੇ ਬਾਬਾ ਫਰੀਦ ਜੀ ਨੂੰ ਕਿਹਾ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਰੱਬ ਦੇ ਨਾਮ ਵਿੱਚ ਲਗਾਉਣਾ ਚਾਹੁੰਦੀ ਸੀ, ਇਸ ਕਰਕੇ ਮੈਂ ਤੁਹਾਨੂੰ ਝੂਠ ਬੋਲਿਆ ਕਿ ਜੇ ਅਸੀਂ ਗੁਰੂ ਸਾਹਿਬ ਜੀ ਦਾ ਨਾਂ ਧਿਆਉਂਦੇ ਹਾਂ ਤਾਂ ਉਹ ਸਾਨੂੰ ਸਿਰਹਾਣੇ ਦੇ ਥੱਲੇ ਸਾਡੇ ਲਈ ਸ਼ੱਕਰ ਰੱਖ ਦਿੰਦੇ ਹਨ। ਮੈਂ ਤੁਹਾਨੂੰ ਮਾੜੀ ਸੰਗਤ ਤੋਂ ਬਚਾਉਣ ਦੇ ਲਈ ਇਹ ਸਭ ਕੁਝ ਕੀਤਾ ਸੀ। ਤਾਂ ਬਾਬਾ ਫਰੀਦ ਜੀ ਨੇ ਕਿਹਾ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਥਿਆ, ਰੱਬ ਨਾ ਪੂਜਣ ਤੁਧ। ਇਸ ਦਾ ਭਾਵ ਹੈ ਕਿ ਜੋ ਸ਼ੱਕਰ, ਖੰਡ, ਮਿਸਰੀ, ਗੁੜ ਅਤੇ ਸ਼ਹਿਦ ਅਤੇ ਮੱਝਾਂ ਦਾ ਦੁੱਧ, ਇਹ ਸਾਰੀਆਂ ਵਸਤੂਆਂ ਤਾਂ ਗੁਰੂ ਦੇ ਨਾਮ ਦੇ ਅੱਗੇ ਫਿੱਕੀਆਂ ਹੀ ਰਹਿ ਜਾਂਦੀਆਂ ਹਨ। ਜਦ ਅਸੀਂ ਗੁਰੂ ਦੇ ਨਾਮ ਵਿੱਚ ਲੀਨ ਹੋ ਜਾਂਦੇ ਹਾਂ ਤਾਂ ਇਹ ਸਭ ਵਸਤੂਆਂ ਫਿੱਕੀਆਂ ਲੱਗਣ ਲੱਗ ਜਾਂਦੀਆਂ ਹਨ। ਗੁਰੂ ਸਾਹਿਬ ਜੀ ਵਾਹਿਗੁਰੂ ਦੇ ਨਾਮ ਵਿੱਚ ਇੰਨਾ ਲੀਨ ਹੋ ਗਏ ਕਿ ਇਹ ਸਭ ਵਸਤੂਆਂ ਤਾਂ ਉਹਨਾਂ ਲਈ ਫਿੱਕੀਆਂ ਹੀ ਰਹਿਣ ਲੱਗ ਗਈਆਂ। ਸੋ ਇਹ ਸੀ ਬਾਬਾ ਫਰੀਦ ਜੀ ਦੇ ਜੀਵਨ ਬਾਰੇ ਸਾਖੀ। ਜੇ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਆਪਣੇ ਵਿਚਾਰਾਂ ਨੂੰ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।